ਜਦੋਂ ਗੁੱਜਰ ਇੱਥੇ ਆਇਆ, ਉਹਨੂੰ ਆਂਹਦੇ ਵੀ ਬਾੜੀ ਜੰਗਲ 'ਚ ਵੜ ਲਾ ਤੇ ਜੋ ਮੰਗਣਾ ਮੰਗ ਲੈ। ਉਹ ਆਂਹਦਾ, ਸਾਨੂੰ ਮੱਝਾਂ ਹੀ ਚਾਹੀਦੀਆਂ। ਹਰ ਇੱਕ ਨਸਲ ਦੀ ਮਹੀਂ ਇੱਕ ਇੱਕ ਮੰਗੀ ਜਾ, ਤੈਨੂੰ ਮਿਲਣਗੀ। ਉਹ ਕਾਲੀ, ਬੂਰੀ, ਲੋਹੀ, ਪੰਜ ਕਲਿਆਣੀ, ਸਾਰੀਆਂ ਹੀ ਕਰੀ ਗਿਆ। ਉਹਨੂੰ ਯਕੀਨ ਨਹੀਂ, ਮਹੀਆਂ ਪਿੱਛੇ ਬਣਦੀਆਂ ਜਾਣ, ਪਿੱਛੇ ਰਿੰਗ ਰਿੰਗ ਕੇ ਵੜਦੀਆਂ ਜਾਣ ਵਾੜੇ 'ਚ। ਇੱਥੇ ਕਈ ਵੇਖੇ ਆ ਜਿਨ੍ਹਾਂ ਵਿਚਾਰਿਆਂ ਕੋਲ 5 ਕਿਲੋ ਦੁੱਧ ਨਹੀਂ, ਉਹ ਦੂਜੇ ਸਾਲ ਆਏ, ਆਂਹਦੇ, "ਬਾਬਾ ਜੀ ਮੌਜ ਬੱਝੀ ਆ, ਦੋ ਡੋਣੇ ਖੜਦਾ," ਕਹਿੰਦੇ ਆ।
ਇੰਨੇ ਅਮੀਰ ਹੋ ਗਏ ਜੀ?
ਹਾਂ, ਇੰਨੇ ਅਮੀਰ ਹੋ ਜਾਂਦੇ ਆ।
ਇਸੇ ਕਰਕੇ ਇੱਥੇ ਗੁੱਜਰ ਜਨਜਾਤੀ ਦੇ ਲੋਕ ਵੀ ਆਉਂਦੇ ਆ ਨਾ ਜੀ?
ਆਉਂਦੇ, ਆਉਂਦੇ, ਹਾਂਜੀ, ਬੜਾ ਯਕੀਨ ਆ ਜੀ ਉਹਨਾਂ।
ਜਿਨ੍ਹਾਂ ਨੂੰ ਕਹਿੰਦੇ ਇੱਛਾਧਾਰੀ ਜਿਹੜੇ ਆ ਦਰਸ਼ਨ ਦੇ ਦਿੰਦੇ ਆ ਤੇ ਕਹਿੰਦੇ ਉਹ ਮਾਲੋ ਮਾਲ ਹੋ ਜਾਂਦੇ ਆ, ਕਰੋੜਾਂਪਤੀ ਬਣ ਜਾਂਦੇ ਆ।
ਬਣ ਜਾਂਦੇ ਆ ਜੀ। ਇੱਥੇ ਝਾੜੂ ਫੇਰਦਿਆਂ ਹੀ ਮੰਗੋ।
ਅੱਛਾ ਜੀ।
ਝਾੜੂ ਫੇਰਨਾ ਪੈਂਦਾ ਜੀ ਧਰਤੀ ਤੇ।
ਠੀਕ ਆ ਜੀ।
ਝਾੜੂ ਫੇਰਦਿਆਂ ਫੇਰਦਿਆਂ ਜੋ ਦਿਲ ਦੇ ਵਿੱਚ ਮੰਗੋਗੇ, ਉਹ ਪੂਰਾ ਕਰਦੇ ਨਾਲੋਂ ਨਾਲ।
ਇਹ ਛੱਪੜੀ ਜਿੱਦਾਂ ਬਾਬਾ ਜੀ ਨੇ ਦੱਸਿਆ, ਇੱਛਾਧਾਰੀ ਨਾਗਾਂ ਨਾਲ ਭਰੀ ਪਈ ਆ। ਇਹ ਉਹੀ ਬਰਮੀਆਂ ਆ, ਇਸ ਤਰ੍ਹਾਂ ਦੀਆਂ ਅਣਗਿਣਤ ਬਰਮੀਆਂ ਤੁਹਾਨੂੰ ਇਸ ਝਿੜੀ ਦੇ ਅੰਦਰ ਦੇਖਣ ਨੂੰ ਮਿਲਣਗੀਆਂ।
ਇਹਨਾਂ ਦੇ ਵਿੱਚ ਰਹਿੰਦੇ ਆ ਜੀ ਦੇਵਤੇ।
ਅੱਛਾ, ਇਹਨਾਂ
'ਚ ਵੜਦੇ ਨਿਕਲਦੇ ਵੇਖੀਦੇ ਆ।
ਤੇ ਬਾਬਾ ਜੀ, ਇੰਨੇ ਜ਼ਿਆਦਾ ਇੱਛਾਧਾਰੀ ਤੇ ਨਾਗ ਵਾ ਇੱਥੇ?
ਹੈ ਹੀ ਧਰਤੀ ਨਾਗਾਂ ਦੀ ਹੈ ਜੀ ਇੱਥੋਂ।
22 ਪਿੰਡਾਂ ਉੱਤੇ ਇੱਛਾਧਾਰੀ ਨਾਗਾਂ ਦਾ ਪਹਿਰਾ ਆ।
ਪਹਿਰਾ ਆ, ਜਦੋਂ ਇਹ ਧਰਤੀ ਚੱਲੀ ਆ, ਬਾਈ ਵਾਸ ਦਾ ਬਾਬਾ ਸੀ।